ਜਾਦੀ ਹੈ ਇਹਦੇ ਨਾਲ ਕੀ ਕਰਦੀ ਹੈ ਮੈਨੂੰ ਇਹ ਦੱਸ ਹੈ?
ਇੱਧਰ ਆ, ਇੱਧਰ।
ਕੀ ਕਰਦੀ ਹੈ ਇਹਦੇ ਨਾਲ ਮੈਨੂੰ ਇਹ ਦੱਸ।
ਆਏ ਮੈਨੂੰ ਮਾਰਦੀ ਕਾਹਤੋਂ
ਤੇਰੀ ਮਾਰ ਤੇ ਤੇਰਾ ਮੇਰਾ ਬੰਦਾ ਪੱਟ ਰੱਖਿਆ ਹੁਣ ਤੇਰੇ ਨਾਲ ਮੈਂ ਕੀ
ਓਏ ਇੱਧਰ।
ਤੂੰ ਮਾਰਦੀ ਨਾ ਕੁਛ ਕਹਿੰਦੀ ਆ ਤਾਂ ਕਰਕੇ।
ਚੰਗੀ ਬਖਸ਼ਾ ਹੈ ਮੇਰਾ ਬੰਦਾ ਹੈ ਇਹਦੇ ਨਾਲ ਅੱਗੋਂ ਹੱਥ ਕਿਵੇਂ ਚੱਕਦੀ ਹੈ ਤੂੰ ਮੇਰੇ ਹੈ? ਤੂੰ ਹੱਥ ਚੱਕਣ ਵਾਲੀ ਹੈਗੀ ਆ ਮੈਨੂੰ ਇਹ ਦੱਸ, ਹੱਥ ਚੱਕਣ ਵਾਲੀ ਹੈਗੀ ਆ?
ਮੈਂ ਤੇ ਆਹ ਦੇਖ ਲਓ, ਮੈਂ ਤੁਹਾਡੇ ਕਰਕੇ ਨਹੀਂ ਬੋਲਦੀ ਹੈਗੀ।
ਇਹਦੇ ਮਾਰੋ, ਇਹਦੇ ਮਾਰ, ਇਹਦੇ ਮਾਰ, ਲੱਪੜ ਮਾਰੀ, ਲੱਪੜ ਮਾਰੋ ਇਹਦੇ।
ਤੂੰ ਤੂੰ ਇਹਦੇ ਨਾਲ ਕੀ ਕਰਦਾਗਾ? ਮੇਰੇ ਚ ਕੀ ਕਮੀ ਸੀ ਮੈਨੂੰ ਇਹ ਦੱਸ। ਮੇਰੇ ਕਿਹੜੀ ਬੂਥਾ ਕਰ ਉੱਤੇ।
ਤੂੰ ਇਹਨੂੰ ਮਾਰੀ ਕਾਹਤੋਂ ਜਾਂਦੀ ਹੈਗੀ?
ਮਾਰੇ ਇਹਦੇ ਲੱਪੜ। ਓ ਤੂੰ ਬਸ ਬਸ।
ਤੂੰ ਤੂੰ ਇਹਦੀ ਵੀਡੀਓ ਮੈਂ ਤੇ ਦਿੰਦੀ ਬੰਦਾ ਮੇਰਾ ਬੰਦਾ ਤੇਰਾ ਕੀ
ਬੰਦਾ ਤੇਰਾ ਮੇਰਾ ਨਹੀਂ ਲੱਗਦਾ ਤੂੰ
ਬਸ ਹੋ ਯਾਰ।
ਲੱਗਦਾਗਾ? ਫੇਰੇ ਕਰਾਇਆ, ਵਿਆਹ ਕਰਾਇਆਗਾ ਉਹਦੇ ਨਾਲ? ਲਾਵਾਂ ਲਈਆਂ ਗਿਆ, ਮੈਂ ਲਈਆਂ ਲਾਵਾਂ, ਮੈਂ ਲਈਆਂ ਲਾਵਾਂ।
ਸਾਰਾ ਕੁਛ ਹੀ ਕਰਾਇਆ ਤੂੰ ਆਪੇ।
ਪਿੱਛੇ ਹੋ ਜਾ।
ਇੱਧਰ ਮਾਰ, ਇੱਧਰ ਮਾਰ।
ਤੂੰ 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 ਕੀ ਕਰਦਾ ਇਹਦੇ ਨਾਲ ਮੈਨੂੰ ਦੱਸ? ਮੇਰੇ ਨਾਲ ਫੇਰੇ ਲੈ ਕੇ
ਮਾਰਨਾ ਨਾ ਤੈਨੂੰ ਬਾਰ ਬਾਰ ਕਹਿ
ਮੈਂ ਕਿਹਾ ਪਾਸੋ
ਤੂੰ ਇਹਦੇ ਜਨਾਨੀ ਓਪਰੇ ਨਾਲ ਕੀ ਕਰਦਾ ਆ? ਤੂੰ ਇੱਥੇ ਕੀ ਕਰਦੀ ਆ ਮੈਨੂੰ ਇਹ ਦੱਸ।
ਕੀ
ਤੂੰ ਮੇਰੇ ਬੰਦੇ ਨੂੰ ਕਾਹਤੋਂ ਆਪਦੇ ਮਗਰ ਲਾ ਰੱਖਿਆਗਾ ਹੈਂ?
ਪਾਸ ਪਾਸ ਛੱਡ। ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਪਾਸ।
ਤੂੰ ਪਰਾਂ ਹੋ। ਤੂੰ ਇਹਦੇ ਨਾਲ ਕੀ ਕਰਦਾਗਾ?
ਤੂੰ ਪਾਸ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਤੂੰ।
ਕਿਉਂ ਕਰਾਂ ਤੇਰੇ ਨਾਲ?
ਇਹਦੇ ਨਾਲ ਤੂੰ ਮਸਲਾ ਤੇਰਾ ਬੋਲਣ ਦਾ।
ਤੈਨੂੰ ਤੂੰ ਤੂੰ ਇੱਥੇ ਇਹਨੂੰ ਕਾਹਤੋਂ ਲੈ ਕੇ ਆਇਆ? ਮੈਂ ਤੇਰੀ ਘਰ ਦੀ ਨਹੀਂ? ਮੇਰੇ 'ਚ ਕੀ ਕਮੀ ਹੈ ਮੈਨੂੰ ਇਹ ਦੱਸ। ਇਹਨੂੰ ਇਹਦੇ 'ਚ ਕੀ ਹੈ? ਕੀ ਇਹਦੇ 'ਚ ਦੱਸ ਮੈਨੂੰ, ਇਹ 'ਚ ਕੀ ਕਮੀ ਹੈ ਦੱਸ।
ਤੇਰੇ ਇਹਦੇ ਨਾਲ ਗੱਲ ਕਰਨ ਦਾ ਮਸਲਾ ਹੀ ਨਹੀਂ, ਤੇਰੇ ਲੋੜ ਹੀ ਨਹੀਂ ਤੇਰੇ ਨਾਲ ਗੱਲ ਕਰਨ ਦੀ।
ਮੇਰੇ 'ਚ ਕੀ ਕਮੀ ਹੈ? ਮੈਨੂੰ ਕਾਹਤੋਂ ਛੱਡ ਕੇ ਆਇਆਗਾ?
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਇਹਦੇ ਨਾਲ।
ਕੀ ਗੱਲ ਕਰਾਂ ਦੱਸ, ਬੋਲ ਕੀ ਕਰਾਂ?
ਤੈਨੂੰ ਕੀ ਗੱਲ ਆ, ਫਿਰ ਇਹਨੂੰ ਧੱਕੇ ਮਾਰਨੀ ਆ?
ਨਾ ਮੇਰੇ 'ਚ ਕੀ ਕਮੀ ਹੈ?
ਤੂੰ ਚੱਲ।
ਮੈਨੂੰ ਕਾਹਤੋਂ ਛੱਡ ਕੇ ਆਇਆ? ਮੈਨੂੰ ਗੱਲ ਦੱਸ।
ਤੂੰ ਇਹ ਤੂੰ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ।
ਇਹ ਤੇ ਮੇਰੇ ਹੱਥ 'ਚ ਨਾ ਲਾ।
ਮੇਰੇ ਨਾਲ ਬਹਿ ਕੇ ਗੱਲ ਕਰ।
ਇਹਦੇ ਤੇ ਹੱਥ ਨਾ
ਹੈਲੋ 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 ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਇਹਦੇ ਹੱਥ ਨਾ ਚੱਕੀ।
ਬਹਿ ਕੇ ਗੱਲ ਕਰ
ਲੱਗ ਨਹੀਂ
ਕੀ ਡਰਾਮਾ ਕੀਤਾ ਤੁਸੀਂ?
ਵੀਰੇ। ਕੀ ਡਰਾਮਾ?
ਤੈਨੂੰ ਮੇਰਾ ਘਰ ਦਾ, ਮੈਂ ਕੁਛ ਮਰਜ਼ੀ
ਹੈਲੋ,
ਸਾਡੇ ਘਰ ਦੀ ਗੱਲ ਹੈ ਯਾਰ।
ਕਰ ਸਕਦੀ ਆਂਗੀ।
ਢਾਬੇ ਤੇ ਕੀ ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੱਲ ਬਾਰੇ ਘਰ ਦੀ ਗੱਲ ਆ।
ਸਾਡਾ ਸਾਡਾ ਢਾਬਾ ਇਹ ਹੈ, ਜਿਹੜਾ ਢਾਬਾ ਸਾਡਾ ਇਹ। ਕੀ ਗੰਦ ਪਾਇਆ ਢਾਬੇ ਤੇ ਤੁਸੀਂ ਆ ਕੇ?
ਪਾਸੇ ਦੇ ਇਧਰੋਂ
ਕੀ ਹੈ? ਕੀ ਗੱਲ ਕੀ ਗੱਲ ਹੋਈ ਬਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਗਾ ਢਾਬਿਆਂ 'ਚ।
ਰਮਾਨ ਲਾ ਬਰੇ ਤੋਂ। ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੁਸੀਂ ਵੀਹ ਰੁਪਏ ਦੀ ਚਾਹ ਪੀਣੇ ਆ ਯਾਰ।
ਰਮਾਨ ਦੇ ਵੀਰੇ, ਵੀਡੀਓ ਬੰਦ ਕਰ ਪਹਿਲਾਂ, ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਰਮਾਨ ਲਾ ਮੂੰਹ ਤੋਂ। ਕੀ ਗੰਦ ਪਾਇਆ ਤੁਸੀਂ?
ਰਮਾਨ ਨਹੀਂ ਦਿੰਦਾਗਾ, ਵੀਡੀਓ ਬੰਦ ਕਰੋ।
ਕੀ ਕੀ ਗੱਲ ਹੋਈ ਹੈ ਬਈ?
ਮੇਰਾ ਘਰ ਦਾ ਪਰ ਇਹ
ਇੱਧਰ ਆ, ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਨਹੀਂ ਕਰਨਾ।
ਹੈਲੋ, ਗੱਲ ਸੁਣ, ਜ਼ਿਮੀਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂ- ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦਾ ਚਾਹ ਪੀਣ, ਆ ਨਹੀਂ ਸਕਦੇ ਅਸੀਂ।
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਨੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ? ਮੂੰਹ ਕੇ ਬੰਦੇ ਨੇ।
ਮੇਰਾ ਘਰ ਦਾ ਜੀ, ਇਹਨੂੰ ਇਹਨੂੰ ਨਾਲ ਰੱਖੀ ਬੈਠਾਗਾ।
ਦੱਸ ਦੱਸ, ਚੱਕਰ ਕੀ ਹੈ?
ਦੱਸੋ ਕਿ ਮੇਰੇ 'ਚ ਕੀ ਕਮੀ ਆਗੀ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੁਆਰਾਂਗਾ।
ਕੀ ਗੱਲ ਦੱਸਿਆ ਨੀ ਗਾ ਮੈਂ
ਦੱਸ ਦੱਸ,
ਬਹਿ ਕੇ ਗੱਲ
ਵਿਆਹਿਆਗਾ
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈ?
ਸਾਹਮਣੇ ਸਾਹਮਣੇ ਖੜੇ ਯਾਰ, ਸਾਹਮਣੇ ਖੜੇ, ਇੱਥੇ ਬੈਠ, ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ।
ਦੱਸਿਆ ਨੀ ਗਾ ਵਿਆਹਿਆਗਾ ਤੂੰ?
ਅ- ਅ- ਗੁੱਡੀ, ਫੋਨ ਆ ਗਿਆ ਤੇਰੇ ਕੋਲੇ? ਪਰ ਮੈਂ ਮੈਂ ਲਾਉਂਦਾ ਪੁਲਿਸ ਵਾਲੇ ਨੂੰ ਫੋਨ। ਇਹ ਫੋਨ ਮੈਂ ਕਰਦਾ। ਬੜਾ ਇੱਥੇ ਬੈਠ, ਇੱਥੇ ਬੈਠ, ਬੈਠ ਦੇ। ਹੈਲੋ,
ਬੈਠੀ ਤੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ, ਇਹਦੇ ਨਾਲ ਮਸਲਾ ਤੇਰਾ ਬੋਲਣ ਦਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਆਰਾਂਗਾ, ਇਹ ਕੌਣ ਆਂਗੇ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆਂਦੇ ਨਾਲ ਵਿਆਹ ਕੇ ਆਈ ਆ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਤੁਸੀਂ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਚਾਹ ਤੂੰ। ਦੇਖਿਆ ਨੂੰ ਕਹਿੰਦਾ ਤੇਰੇ ਕਿਤੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇਖ ਕਿਵੇਂ ਆਂਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਦਾ ਕੁੜੀ ਨੂੰ। ਓਏ ਤੂੰ ਇਹਦਾ ਵਿਆਹ ਨਹੀਂ?
ਫਿਰ ਇਹਨੂੰ ਕਿ ਬਕਵਾਸ ਨਾ ਕਰੇ, ਬਹਿ ਕੇ ਗੱਲ ਕਰੀ ਕਰਨੀ ਮੇਰੇ ਨਾਲ।
ਅਰੇ ਮੈਨੂੰ ਬਕਵਾਸ ਦੱਸਦਾ ਗਾ ਤੂੰ।
ਸੱਚੀ ਗੱਲ ਜੀ, ਤੂੰ ਇਹਦਾ ਵਿਆਹ ਕਿ ਨਹੀਂ ਵਿਆਹਿਆ?
ਕੀ ਗੱਲ ਹੋ ਗਈ?
ਵਿਆਹ ਮੈਨੂੰ ਕਰੋ, ਮੈਨੂੰ ਬਕਵਾਸ ਨਾ ਕਰੋ।
ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਜੀ ਇਹਨੂੰ ਲਈ ਬੈਠੇਗਾ ਨਾਲ, ਦੋ ਬੱਚਿਆਂ ਨੂੰ ਸ਼ਰਮ ਨਹੀਂ ਆਉਂਦੀਗੀ?
ਦੱਸ।
ਇਹੋ ਜਿਹਾ ਕੁਝ ਕਰਦਾਗਾ ਇਹ।
ਉਹਨੇ ਇੱਧਰ ਖੜੇ ਆ, ਇੱਧਰ ਇੱਧਰ ਖੜੋ ਜੀ, ਇੱਧਰ ਖੜੋ। ਆ ਆ ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆ ਹੈ, ਇੱਕ ਆ ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਬੁੱਢੀ?
ਇਹ ਮੈਨੂੰ ਕਹਿੰਦਾ ਜੀ ਮੈਂ ਕੁਆਰਾ, ਹੁਣ ਤਾਂ ਇਹਦੇ ਨਾਲ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆ ਹੈਗਾ।
ਕੀ ਗੱਲ ਹੈ? ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆ, ਬਸ ਮੈਂ ਨਾਲ ਵਿਆਹ ਕਰਾਉਣਾ।
ਬਾਈ, ਕਸੂਰਵਾਰ ਤੁਸੀਂ ਦੋਨੇ ਉਹਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ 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 ਦੇਣ ਕਿਹਦਾ ਕੁਆਰਾ ਹੈ? ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿ ਨਿਕਲ ਗਈ ਇਹਦੇ ਨਾਲ?
ਹਾਂ, ਮੈਨੂੰ ਐ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜਾ ਬੰਦਾ ਨਹੀਂ ਥਿਆ ਕੋਈ?
ਵੀਰੇ ਵੀਡੀਓ ਨਾ ਬਣਾ,
ਕੌਣ
ਚੱਜ ਦਾ ਬੰਦਾ
ਕਿਉਂ?
ਵੀਡੀਓ ਤਾਂ ਬਣੂਗੀ,
ਨਾ ਮੈਨੂੰ ਕੀ ਪਤਾ।
ਕੀ ਗੱਲ ਆ?
ਖੜੋ ਓਏ, ਖੜੋ ਖੜੋ ਜਨਾਬ,
ਸ਼ਰੇਆਮ ਹੋਵੇਗਾ ਤੂੰ।
ਆ ਜਾ ਇੱਧਰ ਆ ਓਏ, ਇੱਧਰ ਆ।
ਤੁਹਾਡੇ ਸਾਹਮਣੇ ਬੋਲੀ ਜਾਂਦਾ। ਕਾਹਦੀ ਕਾਹਦੀ ਵੀ ਆ ਪੁਲਿਸ ਇਹ ਹੈ? ਕਾਹਦੀ ਵੀ ਆ ਪੁਲਿਸ ਹੈ? ਮੇਰੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ ਕੰਜ- ਅਹ ਕੰਜਰੀ
ਨਹੀਂ, ਉਹਦੇ ਨਹੀਂ ਮਾਰ ਸਕਦੇ,
ਆ ਇੱਧਰ ਆ,
ਨੂੰ ਅੰਦਰ।
ਕੁੜੀ ਦੇ ਨਹੀਂ ਮਾਰ ਸਕਦੇ ਤੈਨੂੰ।
ਇੱਧਰ ਆ,
ਅੱਛਾ, ਖੜਾ, ਬੈਠ ਬੈਠ, ਥੱਲੇ ਬੈਠ, ਥੱਲੇ ਬੈਠ, ਤੂੰ ਥੱਲੇ ਬੈਠ ਬਈ।
ਬੈਠ।
ਇਹ ਕੁਰਸੀ ਤੇ ਲੱਗ ਨਹੀਂ ਗਏ।
ਕੀ ਤੇਰੀ ਜਲੂਸ ਕੱਢਿਆ?
ਦੱਸ, ਉਹਦੀ ਵੀਡੀਓ ਬਣਾਓ ਯਾਰ।
ਵੀਰੇ ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ ਜਾਉਣਾ
ਦੇਖੋ ਆ,
ਮੈਂ ਤੰਗ ਪਰੇਸ਼ਾਨ ਹੋ ਕੇ ਲੈ ਕੇ ਆਇਆ ਇਹਨੂੰ।
ਤੇਰੇ? ਕਿਉਂ? ਉਹ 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 ਕੁੜੀ ਵਾਲੀ ਨਹੀਂ ਵਿਖੀ ਤੇਰੇ ਤੋਂ?
ਤੇ ਤੀਜੇ ਦਿਨ ਪੇਕੀ ਨਹੀਂ, ਤੀਜੇ ਦਿਨ ਪੇਕੀ ਵੱਜਦੀ ਆ। ਇਹ ਵਿਆਹੀ
ਨਹੀਂ ਬਾਈ ਦੀ ਬੈਠੀ
ਨਸ਼ੇ ਕਰਦਾ ਜੀ, ਪੇਕੇ ਤਾਂ ਜਾਣਾ ਹੀ ਹੈ, ਦੂਜੇ ਤੀਜੇ ਦਿਨ
ਮੈਨੂੰ ਇਹ ਪੇਕੀ ਆ ਇਹ, ਮੈਨੂੰ
ਤੀਜੇ ਦਿਨ ਉਹਨੂੰ
ਨਸ਼ਿਆਂ ਨੂੰ
ਵਿਆਹੀ ਤੇ ਪੇਕੀ
ਪੇਕੇ
ਛੱਡ ਕੇ ਆ ਜਾਂਦਾ।
ਵਿਆਹੀ ਆ, ਤੀਜੇ ਦਿਨ ਪੇਕੀ ਵੱਜਦੀ ਆ ਇਹ।
ਹੈ
ਇਹਦਾ ਮਸਲਾ ਕੀ ਪੇਕੀ ਜਾਂਦਾ
ਤੂੰ?
ਨਸ਼ੇ ਕਿਉਂ ਕਰਦਾ?
ਹੈ?
ਅੱਛਾ, ਉਹ ਪੇਕੀ ਜਾ ਵੜਦੀ, ਤੂੰ ਇਹਨੂੰ ਲਿਆ।
ਇੱਧਰ ਆਓ, ਇੱਧਰ ਇੱਧਰ ਬੈਠ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਧਰ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤੈਨੂੰ ਲਿਆਉਣਾ ਹੀ, ਮੈਂ ਤਾਂ ਬੰਦੋਬਸਤ ਕਰਨਾ ਹੀ ਰੋਟੀ ਦਾ। ਮੈਂ ਤਾਂ ਇਹਦਾ ਰੋਟੀ ਦਾ ਕਰਨਾ ਹੀ ਆ ਪ੍ਰਬੰਧ।
ਆਇਆ
ਹਾਂ, ਮੈਂ ਤਾਂ ਉਹਦਾ ਰੋਟੀ ਦਾ ਪ੍ਰਬੰਧ ਕਰਨਾ ਹੀ ਆ।
ਦੂਜੀ ਤਰ੍ਹਾਂ ਖੜੋ।
ਇਹ ਤੀਜੇ ਦਿਨ ਵੱਜਦੀ ਆ, ਪੇਕੀ ਆਉਂਦੀ ਆ, ਮੇਰੀ ਸੱਸ ਇਹਨੂੰ ਲੈ ਜਾਂਦੀ ਆ।
ਆਹ ਦੇਖੋ ਬਾਈ, ਆਹ ਦੇਖੋ ਜੀ।
ਤੈਨੂੰ ਪਤਾ ਇਹਦੇ ਬਾਰੇ?
ਬੁੱਢੀ, ਹੁਣ ਦੱਸ, ਬੁੱਢੀ, ਬੁੱਢੀ ਦੱਸ ਕੀ ਹੋਇਆ ਹੁਣ ਦੱਸ ਕੀ ਕੀ
ਰਹਿੰਦਾ ਇਹ। ਇਹੀ ਮੇਰਾ ਘਰ ਦਾ ਗਾ, ਆ ਇਹਨੂੰ ਲੈ ਕੇ ਆਇਆਗਾ। ਹੁਣ ਕੀ ਪਤਾ ਕੌਣ ਆ ਕੌਣ ਨਹੀਂ। ਤੇ ਇਹਨੂੰ ਕਹਿੰਦਾ ਮੈਂ ਕੁਵਾਰਾਂਗਾ, ਦੋ ਬੱਚੇ ਆ ਜੀ ਸਾਡੇ।
ਆ
ਜੇ ਨਸ਼ੇ ਕਰਦਾ ਹੁੰਦਾ ਮੈਂ ਨਾਲ ਕੋਈ ਨਹੀਂ ਤੁਰਦੀ ਸੀ ਇਹਨੂੰ।
ਆਹ ਦੇਖੋ ਬਾਈ ਜੀ, ਸ਼ਰੇਆਮ ਨਾ ਤੁਸੀਂ ਦੇਖ ਰਹੇ ਹੋ ਵੀ ਆਹ ਜਿਹੜੀ ਕੁੜੀ ਹੈ ਵਿਆਹੀ ਹੋਈ ਹੈ
ਕਿਹੜੀ ਸ਼ਰਮ ਵਾਲੀ ਕੀ ਗੱਲ ਹੈ ਜੀ?
ਹਾਂ,
ਤੇ ਪੂਰਾ ਵਰਲਡ ਦਾ ਡਰਾਮਾ ਚੱਲੀ ਜਾਂਦਾ ਤੇ ਕੁੜੀ ਦਾ ਘਰ ਵਾਲੇ ਨੇ ਤੇ ਢਾਬੇ ਤੇ ਫੜ ਲਿਆ ਤੇ ਢਾਬੇ ਤੇ ਬਈ ਆਹ ਜਿਹੜੀ ਜਨਾਨੀ ਨੂੰ ਲੈ ਕੇ ਭੱਜਾ ਸੀਗਾ ਤੇ ਜਦੋਂ ਕੁੜੀ ਨੂੰ ਸ਼ੱਕ ਹੋਇਆ ਤੇ ਇਹ ਮਤਲਬ ਮਗਰ ਆਈ ਹੈ। ਵੀਰੇ, ਕਾਹਦੀ ਆਈ ਸੀ ਮਗਰ? ਤੈਨੂੰ ਪਤਾ ਕਿਵੇਂ ਲੱਗਿਆ?
ਬਾਜੀ ਮੈਂ ਵੀ ਫੋਨ ਤੇ ਜਿਹੜਾ ਘਰੇ ਪਿਆ ਸੀ ਜੀ, ਇਹਦਾ ਫੋਨ ਆਏਗਾ, ਉਹ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ,
ਮੈਂ ਅੱਗੋਂ ਬੋਲੀ ਨਹੀਂ ਹੈਗੀ ਜੀ।
ਅੱਛਾ
ਇਹ ਕਹਿੰਦੀ ਹੋਟਲ ਤੇ ਹੀ ਆ ਜਾ, ਉਹ ਤਾਂ ਕਰਕੇ ਜੀ ਮੈਂ ਮਗਰਾ ਕਰਕੇ ਆਈ ਆ।
ਅੱਛਾ। ਆ ਮਗਰ ਪੰਜਾਬ ਪੁਲਿਸ ਵਾਲੇ ਵੀ ਆਏ ਹੋਏ ਆ ਬਾਈ। ਇਹ ਜਸ਼ਨ ਢਾਬੇ ਦੇ ਉੱਤੇ ਬਾਈ ਜਿਹੜੇ ਫੜੇ ਗਏ ਆ ਦੋਨੇ ਜਾਣੇ, ਇਹ ਗੰਦ ਪੂਰਾ ਗੰਦ ਪਾਇਆ ਹੋਇਆ ਜੇ ਲੋਕਾਂ ਨੇ। ਜੇ ਇਹੋ ਜਿਹੇ ਐਂ ਰਿਹਾ ਨਾ ਬਾਈ ਤੇ ਮੈਂ ਕਹਿੰਦਾ
ਵੇਖਾਂ ਕੀ ਜਨਾਬ, ਤੀ ਜਦੋਂ ਮੇਰੀ ਸੱਸ ਆਉਂਦੀ ਆ, ਆ ਕੇ ਕਦੀ ਪਾਲਾ ਝੋਲੇ ਚ ਲੀੜੇ ਹੈ ਵਿਆਹੀ ਹੈ, ਵੇ- ਨਹੀਂ ਜੇ ਨਸ਼ੇ ਕਰਦਾ ਹੁੰਦਾ ਕੌਣ ਭਾਈ ਦੀ ਮੇਰੇ ਨਾਲ?
ਨਸ਼ੇ ਕਰਦਾ ਜੀ, ਕੀ ਕਰਾਂ, ਸਰ ਨਹੀਂ ਸੰਭਾਲਦਾ।
ਕੋਈ ਨੀ ਨਸ਼ੇ ਕਰਦਾ ਹੈਗਾ, ਉਹ ਝੂਠਾ ਇਲਜ਼ਾਮ ਲਾਈ ਜਾਂਦੀ ਆ ਤੂੰ
ਨਸ਼ੇ ਕਰਦਾ ਹੁੰਦਾ ਕੋਈ ਭਾਈ ਨਹੀਂ ਸੀ ਮੇਰੇ ਨਾਲ ਇਹ।
ਤੇ ਤੂੰ ਤੈਨੂੰ ਇਹ
ਉਹਦੇ ਤੇ।
ਤੈਨੂੰ ਪਤਾ ਨਹੀਂ, ਸਾਰੀ ਉਮਰ ਹੋ ਗਿਆ ਮੈਨੂੰ ਵਿਆਹੀ ਨੂੰ।
ਨਹੀਂ ਪਤਾ ਵਿਆਹ ਹੈਗਾ? ਤੈਨੂੰ ਇਹ ਨਹੀਂ ਪਤਾ ਵਿਆਹ ਹੈਗਾ?
ਵਿਆਹ ਮੈਨੂੰ ਕਿਹੜਾ ਦੱਸਿਆ ਇਹਨਾਂ ਨੇ ਵੀ ਮੈਂ
ਹਾਂ,
ਦਸ ਦਿਨਾਂ 'ਚ ਪਿਆਰ
ਵਿਆਹਿਆ।
ਤੂੰ ਆ ਗਿਆ ਫਿਰ, ਆ ਕੇ ਬਹਿ ਗਈ।
ਪਿਆਰ ਨਹੀਂ ਹੁੰਦਾ, ਬੰਦੇ ਦੀ ਖੂਬੀ ਵੇਖ ਕੀ ਹੈਗੀ।
ਹਾਂ, ਵੇਖਦਾ ਆ ਤੂੰ ਉਹਦੇ ਕੰਨੀ।
ਪੰਜ ਸਾਲ ਵਿਆਹ ਤੋਂ ਪਹਿਲਾਂ ਦਾ ਪਿਆਰ ਆ ਸਾਡਾ, ਮਾਰੀ ਜਾਂਦੀ ਇਹਨੂੰ।
ਬੋਲਣਾ ਹੈਨਾ ਬਕਵਾਸ ਨਾ ਕਰ।
ਫਿਰ ਮੇਰੇ ਨਾਲ ਵਿਆਹ ਕਾਹਤੋਂ ਕਰਾਇਆ? ਫਿਰ ਇਹਨੂੰ ਲੈ ਆਉਂਦਾ, ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ ਤੂੰ?
ਚੁੱਪ ਕਰਕੇ ਬਹਿ ਜਾ, ਜੂਤ ਫੇਰੂਗਾ ਤੇਰੇ ਮੈਂ।
ਫਿਰ ਮੈਨੂੰ ਦੱਸ ਦੇ ਲੈਣਾ, ਮੈਂ ਹੋਰ ਕੁੜੀ ਨਾਲ ਵਿਆਹ ਕਰਾਉਣਾਗਾ। ਮੇਰੀ ਕਾਹਤੋਂ ਜ਼ਿੰਦਗੀ ਖਰਾਬ ਕੀਤੀ ਆ?
ਮੈਨੂੰ ਕੀ ਪਤਾ ਤੀਜੇ ਦਿਨ ਪੇਕੀ ਬੱਚਾ ਕਰੇਂਗੇ ਤੂੰ, ਤੀਜੇ ਦਿਨ ਪੇਕੀ ਬੱਚਾ ਕਰੇਂਗੇ।
ਉਹ ਤੂੰ ਭੈਣ ਤੋਂ ਤੂੰ ਮੂਹਰੇ ਬੋਲੀ ਨਾ ਵਰਤਦਾ ਬਈ ਡੰਡਾ ਫਿਰਦਾ ਨਾਲ ਸ਼ਰਮੀਨ ਤੇ ਮੈਂ ਨਹੀਂ ਬੰਦੇ ਨੂੰ ਯਾਰ।
ਓਏ ਆ ਲੱਫਾ ਮਾਰੂ ਤੇਰੇ।
ਜਨਾਬ, ਫਿਰ ਇਹ ਮਸਲਾ ਕੀ ਆ?
ਚੁੱਪ ਕਰ ਜਾ, ਗੱਲ ਸੁਣ, ਢਾਬੇ ਤੇ ਬੈਠੇ ਤੂੰ ਤੇ ਹੈ ਕਿਸੇ ਤੋਂ ਬਾਹਰ ਢਾਬੇ ਤੋਂ ਥੋੜੇ ਹੈ ਬੜਾ ਵੀਡੀਓ ਬਣਾ ਦੀ ਯਾਰ, ਵੀਡੀਓ ਬਣਾ ਵੀਡੀਓ ਦੀ ਸਾਰਾ ਕੁਝ ਦੱਸ, ਬੋਲ ਸਾਰਾ ਸਾਰਾ ਕੁਝ ਬੋਲ ਇੱਧਰ ਇੱਧਰ ਸਾਰਾ ਸਾਰਾ ਕੁਝ ਬੋਲ।
ਚੁੱਪ ਕਰ। ਵੀਡੀਓ ਬਣਾ ਯਾਰ ਇੱਧਰ। ਤੂੰ ਕੁੜੀ ਵਾਲੀ ਨਹੀਂ ਵੇਂਦਾਗਾ, ਗੱਪ ਮਾਰੀ ਜਾਂਦਾ ਤੂੰ।
ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਇਹ ਸਾਰੇ ਖੁਲਾਸੇ ਕਰ। ਖੜ ਜਾ ਇੱਕ ਮਿੰਟ, ਇੱਕ ਮਿੰਟ, ਸਾਰੇ ਖੁਲਾਸੇ ਕਰਨੇ ਇਹਦੇ। ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ, ਠੀਕ ਹੈ ਨਾ? ਇਹਦੇ ਮੈਂ ਸਾਰੇ ਸਾਰੇ ਪਰਦੇ ਚੱਕਣੇ ਨੇ। ਨੇੜੇ ਲਾ, ਨੇੜੇ ਖੜਾ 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 ਮੈਂ ਤੁਹਾਨੂੰ ਅੱਛਾ।
ਸੱਤ ਅੱਠ ਸਾਲ ਹੋ ਗਏ ਜੀ ਮੇਰੇ ਵਿਆਹ ਨੂੰ,
ਇਹ ਬਾਈ ਜੀ, ਆਹ ਜਿਹੜਾ ਬੰਦਾ ਜੀ, ਇਹ ਫੜਿਆ ਗਿਆ ਹੈ, ਨਜਾਇਜ਼ ਸੰਬੰਧ ਸੀ ਇਹ ਜਨਾਨੀ ਦਾ, ਆਹ ਜਨਾਨੀ ਨਾਲ ਇਹਦੇ। ਹਾਂ ਦੱਸੋ ਬਾਈ।
ਸੱਤ ਅੱਠ ਸਾਲ ਹੋ ਗਏ ਜੀ ਮੇਰੇ ਵਿਆਹ ਨੂੰ।
ਹਾਂ
ਹੁਣ ਕਹਿੰਦੇ ਜੀ ਮੇਰਾ ਪਿਛਲਾ ਪਿਆਰ ਆ। ਜੇ ਇਹਦਾ ਪਿਛਲਾ ਪਿਆਰ ਹੁੰਦਾ ਫਿਰ ਮੇਰੀ ਕਾਹਤੋਂ ਜ਼ਿੰਦਗੀ ਬਰਬਾਦ ਕੀਤੀ ਆ? ਪਹਿਲਾਂ ਹੀ ਪਿਆਰ- ਵਿਆਹ ਕਰਵਾ ਲੈਂਦਾ ਇਹ।
ਦੱਸ ਹੁਣ ਬੋਲਦਾ ਨਹੀਂ
ਬੋਲ।
ਪਤਾ ਨਹੀਂ
ਜਨਾਬ, ਮੈਂ ਜਦੋਂ ਇਹ
ਨਾ,
ਜੀ ਵਿਆਹ ਤੋਂ
ਗੱਲ
ਦੋ ਮਾਰੋ ਨਹੀਂ
ਪਹਿਲਾਂ।
ਕਹੀ ਸੀ, ਮੈਂ ਫਿਰ ਕਹੀ ਸੀ ਆਪਦੀ ਗੱਲ ਸੱਸ ਨੂੰ ਪਹਿਲਾਂ, ਮੈਂ ਕਿਹਾ ਮੈਂ ਨਹੀਂ ਕਰਾਉਣਾ।
ਕੰਨ ਤੇ ਮਾਰੋ ਖਿੱਚ ਕੇ
ਪਤਾ ਨਹੀਂ ਲੱਗਦਾ ਤੈਨੂੰ? ਪਤਾ ਨਹੀਂ ਲੱਗਦਾ? ਬੋਲ।
ਮਾਰੀ ਕਾਹਤੋਂ ਜਾਂਦੇ ਹੋ?
ਕਿਉਂ ਹੋਰ ਹੁਣ ਮੈਂ ਨਹੀਂ ਕਹਿੰਦਾ ਗੰਦ ਪਾਇਆ ਨਹੀਂ।
ਨਾ। ਹੁਣ ਕੀ ਗਿਆ ਪਖੰਡ ਪਾਈ ਤੂੰ, ਕੰਨ ਪਾਇਆ ਤੁਸੀਂ। ਆ ਦੇਖੋ ਬਾਈ, ਢਾਬੇ ਤੇ ਆ ਕੇ ਨਾ ਇਹ ਚਾਹ ਪੀਣ ਲੱਗੇ ਸੀ, ਸਾਨੂੰ ਕਹਿੰਦੇ ਗਰਮੀ ਹੈ ਤੇ ਮੂੰਹ ਬੰਨੇ ਸੀ। ਬੜੀ ਗੱਲ, ਸਾਡੇ ਢਾਬੇ ਜਾ ਕੇ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਇਹ ਕੰਮ ਕਰਨ ਦਾ, ਠੀਕ ਹੈ? ਅਸੀਂ ਤਾਂ ਚੰਗੇ ਆ ਵੀ ਚਲੋ ਇਹਨੂੰ ਕੋਈ ਗੱਲ ਨਹੀਂ, ਇਹਨੂੰ ਅਸੀਂ ਰੋਕਿਆ ਨਹੀਂਗਾ, ਪਰ ਚਲੋ ਕੁੜੀ ਦੇ ਬਾਰੇ ਇੱਥੇ ਬਹੁਤ ਵੱਡਾ ਡਰਾਮਾ ਹੋਇਆ, ਬਹੁਤ ਵੱਡਾ। ਸਾਡੇ ਦਾ ਭਰਾ ਫਿਉ ਉੱਡ ਗਏ ਵੀ ਯਾਰ ਆਹ ਕੰਮ ਕੀ ਹੋ ਗਿਆ, ਕੀ ਗੱਲ ਹੋ ਗਈ, ਠੀਕ ਹੈ ਵੀਰੇ? ਹੁਣ ਤੁਸੀਂ ਕੀ ਮੰਗ ਕੀ ਮੰਗ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਕਹਿੰਦੀ ਜੀ, ਇਹਦਾ ਖਹਿੜਾ ਛੱਡੇ ਤੇ ਆਪਣੇ ਬੱਚੇ ਸੰਭਾਲੇ, ਨਾਲ ਸਾਨੂੰ ਸੰਭਾਲੇ।
ਇਧਰ ਆ, ਅੱਗੇ ਖੜ, ਪਤਾ ਲੱਗੇ।
ਆ ਦੇਖੋ ਬਾਈ, ਆ ਪੰਜਾਬ ਦੇ ਹਾਲਾਤ ਹੋ ਗਏ। ਕੁੜੀ ਦੇਖੋ ਕਿੰਨੀ ਸੋਹਣੀ ਕੁੜੀ ਇਹਦੀ, ਠੀਕ ਹੈ? ਤੇ ਇਹ ਸ਼ਰੇਆਮ ਬੰਦਾ ਜਿਹੜਾ ਕੁੜੀ ਨੂੰ ਲੈ ਕੇ ਭੱਜਿਆ ਤੇ ਅਸੀਂ ਉਦੋਂ ਬਾਅਦ ਪੰਜਾਬ ਪੁਲਿਸ ਨੂੰ ਮੰਗ ਕੀਤੀ ਹੈ। ਹੁਣ ਦੇਖਦੇ ਹਾਂ ਬਾਈ ਕੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੰਜਾਬ 'ਚ ਬਹੁਤ ਗੰਦ ਪੈ ਗਿਆ। ਹਾਂ ਦੱਸ ਓਏ, ਬੋਲ ਬੋਲ ਬੋਲ।
ਬੋਲ। ਹੁਣ ਤੇਰੀ ਜ਼ਬਾਨ ਨਹੀਂ ਨਿਕਲਦੀ। ਉਧਰ ਬੋਲ ਅੱਗੇ, ਇਧਰ ਬੋਲ।
ਤੇਰੇ ਵਿਆਹ ਨੂੰ ਕਿੰਨੇ ਦਿਨ ਹੋ ਗਏ ਆਪਦੇ ਨੂੰ?
ਮੇਰੇ ਸੱਤ ਸਾਲ ਹੋ ਗਏ ਵਿਆਹ ਨੂੰ।
ਸੱਤ ਸਾਲ ਹੋ ਗਏ ਨਾਲ।
ਹਾਂਜੀ।
ਤੇ ਬਾਈ ਨਸ਼ਾ ਪੱਤਾ ਵੀ ਕਰਦਾ ਕੋਈ ਇਹ?
ਵਾਧੂ ਕਰਦਾ ਜੀ।
ਤੇਰੇ ਨਾਲ ਲਵ ਮੈਰਿਜ ਕਰਾਈ ਸੀ ਨੇ? ਲਵ ਮੈਰਿਜ ਸੀ?
ਨਹੀਂ ਜੀ, ਸਾਡੀ ਰੇਂਜ ਹੋਈ ਆ।
ਦੱਸ ਓਏ,
ਜੇ ਇਹਦਾ ਪਿਆਰ ਸੀਗਾ ਪਹਿਲਾਂ ਦੱਸ ਦਿੰਦਾ।
ਜੇ ਜਨਾਬ ਨਸ਼ਾ ਪਤਾ ਕਰ ਦਿੰਦਾ ਫਿਰ ਇਹ ਮੇਰੇ ਨਾਲ ਕਿਉਂ ਭੱਜਦੀ?
ਜੇ ਤੇਰੀ ਕੁੜੀ ਨਾਲ ਪਹਿਲਾਂ ਗੱਲ ਸੀ ਇਹਦੇ ਨਾਲ, ਪਹਿਲਾਂ ਕਿਉਂ ਤੁਸੀਂ
ਮੈਂ ਆਪਦੀ ਸੱਸ ਨੂੰ ਪਹਿਲਾਂ ਦੱਸੀ ਇਹ ਗੱਲ, ਮੈਂ ਕਿਹਾ ਮੈਂ
ਨਹੀਂ ਨਹੀਂ ਗੱਲ ਸੁਣ,
ਮੈਂ ਉਹਨਾਂ ਨੂੰ ਦੱਸਦਾ, ਤੂੰ ਮੈਨੂੰ ਦੱਸਦਾ। ਰਹਿਣਾ ਮੇਰੇ ਨਾਲ ਸੀ ਕਿ ਮੇਰੀ ਮਾਂ ਨਾਲ ਰਹਿਣਾ ਸੀਗਾ?
ਜਦੋਂ ਗੱਲ ਹੀ ਨਹੀਂ ਕਰਾਉਂਦੇ ਸੀ ਮੇਰੀ, ਜਦੋਂ ਮੇਰੀ ਗੱਲ ਹੀ ਨਹੀਂ ਕਰਾਉਂਦੇ ਸੀਗੇ।
ਹੌਲੀ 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 ਬੋਲਦਾ, ਹੌਲੀ ਬੋਲੇਗਾ ਕੀ ਬੋਲਦਾ?
ਨਹੀਂ ਬੋਲਦੇ।
ਮੈਂ ਤੁਹਾਨੂੰ ਦੱਸਦਾ, ਹੌਲੀ ਬੋਲ, ਬਕਵਾਸ ਨਾ ਕਰ।
ਤੈਨੂੰ ਆਈ ਨਾ ਮੁਲਾਜ਼ਮ ਖੜੇ ਆ।
ਹੈਂ
ਗਲਤੀ ਹੋ ਗਈ।
ਹੋ ਗਈ ਦੇਖੋ ਗਲਤੀ। ਉਹਦੇ ਵੱਲ ਦੇਖ, ਉਹਦੇ ਵੱਲ ਵੇਖ ਲੈ।
ਤੁਹਾਡੇ ਕਰਕੇ, ਨਸ਼ੇੜੀਆਂ ਕਰਕੇ ਨਾ ਸਾਰੀਆਂ ਕੁੜੀਆਂ ਬਰਬਾਦ ਹੁੰਦੀਆਂ ਨੇ।
ਬਾਈ, ਮੈਂ ਤੁਹਾਨੂੰ ਦੱਸਦਾ ਮੈਂ ਕਿੰਨਾ ਕਿੰਨਾ ਬਿੱਲ ਬਣਾਇਆ ਨਾ ਆਪਣਾ, ਕਿੰਨਾ ਬਿੱਲ ਬਣਾਇਆ ਖਾਣ ਪੀਣ ਦਾ?
ਇੱਕ ਸੌ ਵੀਹ ਰੁਪਏ ਤਾਂ ਤੂੰ ਇਹਨੂੰ ਆਪਣਾ ਇੱਕ ਮਿੰਟ 'ਚ ਕੌਫੀ ਪਿਆਤੀ, ਦੋ ਕੌਫੀਆਂ ਪਿਆਤੀਆਂ, ਤੇ ਤੈਨੂੰ ਵੀਰੇ ਕ- ਕਦੇ ਇਹਨੇ ਕੋਈ ਚਾਹ ਪਾਣੀ ਪੁ- ਪੁੱਛਿਆ, ਰਾਸ਼ਨ ਪਾਣੀ ਕਦੇ?
ਕਿੱਥੇ ਸਰ, ਮੈਂ ਘਰ ਦੇ ਕੰਮ ਕਰ ਕਰਕੇ ਖਰਚਾ ਚਲਾਉਣੀ ਆਂਗੀ।
ਦੱਸ ਓਏ,
ਕੀ ਪਤਾ ਇਹਨੂੰ ਹੀ ਲਟਾਈ ਜਾਂਦਾਗਾ। ਹੁਣ ਮੈਨੂੰ ਕੀ ਪਤਾ ਕਿੱਥੇ ਜਾਂਦੇ ਪੈਸੇ, ਕਿੱਥੇ ਨਹੀਂ।
ਦੱਸ, ਬੋਲ,
ਹੁਣ ਤਾਂ ਕਹਿੰਦੀ ਸੀ ਨਾ
ਦੱਸ।
ਬੋਲਦਾ ਅੱਗੇ ਬੋਲਦਾ ਤੂੰ।
ਇਹ ਗੱਲ ਨਾ ਬੋਲਣੀ ਤੇ ਨਹੀਂ ਗੱਲ
ਕਿਉਂ?
ਜਨਾਬ ਐ ਕਰੋ, ਤੁਸੀਂ ਦੂਜੀ ਪੁਲਿਸ ਵੀ ਬੁਲਾਓ ਜੀ।
ਕਰਨ ਦਿੰਦੇ ਤੁਸੀਂ।
ਮੈਂ ਕਹਿੰਦਾ ਇਹਨੂੰ ਵਿੱਚ ਕੇ ਆ ਜਨਾਨੀ ਨੂੰ ਵਿੱਚ ਕੇ ਆ ਲਾਓ ਫੋਨ ਉਹਨਾਂ ਦੇ।
ਮੈਂ ਬੁਲਾ ਲੈਣਾ, ਬੁਲਾ ਲੈਣਾ, ਮੈਂ ਬੁਲਾ ਲੈਣਾ, ਬੁਲਾ ਲੈਣਾ। ਲੇਡੀਜ਼ ਨੂੰ ਮੈਂ ਲਾਉਣਾ ਫੋਨ।
ਹਾਂ, ਇਹਨੂੰ ਕੋਈ ਸ਼ਰਮ ਸ਼ਰਮ ਹੀ ਹੈ ਨਹੀਂ, ਭੋਰਾ ਵੀ ਸੰਗ ਨਹੀਂ ਇਹਨੂੰ। ਆ ਲੈ ਜਾ, ਫੋਨ ਲਾ ਦੇ ਘਰੇ, ਫੋਨ ਲਾ, ਘਰ ਦੇ ਫੋਨ ਕਰ, ਸਾ- ਸਾਰਾ ਕੁਝ ਦੱਸ ਵੀ ਇੱਥੇ ਬੁਲਾਉਂਦੇ ਆਪਾਂ, ਠੀਕ ਹੈ?
ਹੈਲੋ,
ਤੈਨੂੰ ਲਾ ਲਾ ਫੋਨ ਲਾ, ਕੋਈ ਗੱਲ ਨਹੀਂ।
ਅਬੇ ਢਾਬੇ ਤੇ ਆ ਜਾਓ ਜੀ ਮਾੜਾ ਜਿਹਾ।
ਹੈਲੋ, ਹਾਂ ਮੰਮੀ ਆ।
ਹਾਂਜੀ ਹਾਂਜੀ,
ਮੰਮੀ ਆ, ਢਾਬੇ ਤੇ ਆ ਜਾ, ਫੜਿਆ ਗਿਆ। ਪਤਾ ਕਿਹੜੀ ਜਨਾਨੀ ਨੂੰ ਲੈ ਕੇ ਆਇਆ ਇੱਥੇ ਹੋਟਲ ਤੇ। ਛੇਤੀ ਤੋਂ ਛੇਤੀ ਆ ਜਾ। ਮੈਂ ਨੀ ਇਹਦੇ ਨਾਲ ਰਹਿਣਾ, ਮੈਂ ਤਾਂ ਤਲਾਕ ਹੀ ਲਊਂਗੀ ਇਹ ਤੋਂ ਬਸ। ਹਾਂ, ਛੇਤੀ ਆ ਜਾ।
ਤੂੰ ਜ਼ਿੰਦਗੀ ਖਰਾਬ ਕਰਤੀ ਤੂੰ ਕੁੜੀ।
ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੀ ਪਸੰਦ ਉਹ ਆ।
ਵੀਡੀਓ ਬਣਾ ਜਰਾ, ਵੀਡੀਓ ਬਣਾ ਬੇਟੇ, ਬਣਾ ਵੀਡੀਓ, ਬਣਾ ਵੀਡੀਓ, ਬਣਾ ਵੀਡੀਓ, ਬਣਾਓ, ਬਣਾਓ, ਬਣਾਓ ਵੀਡੀਓ ਬਣਾਓ। ਆਹ ਲੋਟ ਨਹੀਂ ਬਣਾ, ਬਣਾਓ ਵੀਡੀਓ, ਬਣਾਓ ਇਹਦੀ। ਇਹ ਗੰਦ ਪਾਇਆ ਇਹਨਾਂ ਨੇ ਪੰਜਾਬ ਦਾ, ਕੀ ਇਹਨਾਂ ਨੇ ਮਾਹੌਲ ਖਰਾਬ ਕੀਤਾ ਹੈ। ਸਾਲਿਆਂ ਨੂੰ ਆਸ਼ਕੀਆਂ ਸੋਚਦੀਆਂ। ਠੀਕ ਹੈ, ਆਟਾ ਘਰੇ ਆ- ਆਟੇ ਵਾਸਤੇ ਜੇਬ ਚ ਪੈਸੇ ਇੰਨੀ ਦੇ ਕੋਲੇ।
ਕਿਆ ਕਿ ਬਹਿ ਜਾਂਦੇ ਆ ਹੋਟਲਾਂ ਤੇ।
ਇੱਥੋਂ ਵੀ ਭੱਜਣ ਲੱਗੇ ਸੀ ਬਈ। ਅਹ, ਅਹ, ਪੈਸੇ ਦਿੱਤੇ ਸੀ, ਨਹੀਂ ਦਿੱਤੇ ਸੀਗੇ ਪੈਸੇ ਬਾਈ? ਅਹ, ਨਹੀਂ ਦਿੱਤੇ ਸੀਗੇ, ਭੱਜਣ ਲੱਗੇ ਸੀਗੇ, ਇੱਥੋਂ ਵੀ ਭੱਜਣ ਲੱਗੇ ਸੀ। ਸ਼ੁਕਰ ਹੈ ਬਾਈ, ਇਹਦਾ ਮਤਲਬ ਕੀ ਹੈ, ਉੱਤੋਂ ਦੀ ਆ ਗਏ ਇਹ। ਠੀਕ ਹੈ ਵੀਰੇ, ਤੁਹਾਨੂੰ ਪਹਿਲਾਂ ਵੀ ਸ਼ੱਕ ਸੀ ਇਹਤੇ ਵੀ ਇਹ ਆਹ ਕੰਮ ਕਰਦਾ ਹੈ?
ਹਾਂ, ਮੈਨੂੰ ਥੋੜੀ ਥੋੜੀ ਸ਼ੱਕ ਸੀ, ਪਰ ਇਹਨੇ ਟਾਲ ਕਰਤੀ, ਕਹਿੰਦਾ ਨਹੀਂ ਇਹ ਜਿਹੀ ਕੋਈ ਗੱਲ ਨਹੀਂ। ਪਰ ਇਹ ਤੇ ਮੈਂ ਸਰ ਪੂਰਾ ਵਿਸ਼ਵਾਸ ਰੱਖਿਆ ਵੀ ਇਹ ਕਦੇ ਵੀ ਇਹ ਜਿਹਾ ਕੰਮ ਨਹੀਂ, ਆ ਨਸ਼ਾ ਜ਼ਰੂਰ ਕਰਦਾ ਪਰ ਇਹ ਜਿਹਾ ਕਦਮ ਨਹੀਂ ਚੁੱਕੂਗਾ।
ਹੂੰ
ਪਰ ਫੋਨ ਕਰੇ ਸੀ ਸਰ, ਮੈਨੂੰ ਫੋਨ ਤੋਂ ਪਤਾ ਲੱਗਿਆ ਵੀ ਇਹ ਆਹ ਕੰਮ ਕਰਨ ਲੱਗਿਆਗਾ, ਤਾਂ ਹੀ ਮੈਂ ਸਰ ਮਗਰ ਆਈਆਂ ਤੇ ਮੈਨੂੰ ਵਿਸ਼ਵਾਸ ਨਹੀਂ ਸੀ ਸਰ ਇਹ ਏਦਾਂ ਦਾ ਕੰਮ ਕਰੂਗਾ।
ਦੱਸ ਓਏ, ਬੋਲ ਪਾਉਂਗਾ?
ਸਰ, ਮੈਂ ਸਾਰਾ ਕੁਝ ਪਹਿਲਾਂ ਦੱਸਿਆ ਸੀਗਾ, ਆਪਣੀ ਸੱਸ ਨੂੰ ਫੋਨ ਲਾਉਂਦਾ ਰਿਹਾ ਮੈਂ।
ਮੈਂ ਮੈਨੂੰ ਕਾਹਦੇ ਛੱਡ ਕੇ ਆਇਆ? ਮੈਨੂੰ ਗੱਲ ਦੱਸ।
ਤੂੰ ਇਹ ਕਿੱਥੋਂ ਪਾਸ ਹੋ ਕੇ ਬੈਠੋ ਉੱਥੇ, ਚੱਲ ਬਹਿ ਕੇ ਗੱਲ ਕਰ।
ਇਹ ਮੇਰੇ ਹੱਥ ਤੇ ਨਾ ਲਾ।
ਮੇਰੇ ਨਾਲ ਬਹਿ ਕੇ ਗੱਲ ਕਰ।
ਇਹਦੇ ਹੱਥ ਨਾਲ
ਹੈਲੋ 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 ਵੀਰੇ, ਹੈਲੋ। ਡਰਾਮਾ ਕੀ ਡਰਾਮਾ ਕੀਤਾ ਯਾਰ?
ਇਹਦੇ ਹੱਥ ਨਾਲ ਲੱਗੀ ਲੱਗਦੀ
ਬਹਿ ਕੇ ਗੱਲ ਕਰ।
ਕੀ ਡਰਾਮਾ ਕੀਤਾ ਤੁਸੀਂ?
ਕੀ ਤੂੰ? ਮੇਰਾ ਘਰ ਦਾ, ਮੈਂ
ਵੀਰੇ, ਕੋਈ ਡਰਾਮਾ
ਹੈਲੋ,
ਕੁਝ ਮਰਜ਼ੀ ਕਰ ਸਕਦੀ ਆਂਗੀ।
ਨਹੀਂ, ਸਾਡੇ ਘਰ ਦੀ ਗੱਲ ਹੈ ਯਾਰ।
ਢਾਬੇ ਤੇ ਕੀ ਕੀ- ਗੰਦ ਨਾ ਪਾਓ ਢਾਬੇ ਤੇ।
ਅਸੀਂ ਕੀ ਗੱਲ ਬਾਰੇ, ਘਰ ਦੀ ਗੱਲ ਆ।
ਸਾਡਾ ਸਾਡਾ ਢਾਬਾ ਇਹ ਹੈ, ਜਿਹੜਾ ਢਾਬਾ ਸਾਡਾ ਇਹ। ਕੀ ਗੰਦ ਪਾਓ ਢਾਬੇ ਤੇ ਤੁਸੀਂ ਆ ਕੇ?
ਚੱਲ ਫਿਰ ਇਧਰੋਂ
ਕੀ ਹੈ? ਕੀ ਗੱਲ ਕੀ ਗੱਲ ਹੋਈ ਹੈ ਬਾਈ?
ਫੇਰ ਇਹ ਮੇਰੇ ਨਾਲ ਲੈ ਕੇ ਫੇਰ ਇਹਨੂੰ ਰਿਆਗਾ ਢਾਬੇ 'ਚ।
ਰਮਾਲ ਲਾ ਬਰੇ ਦਾ। ਢਾਬੇ ਜਾ ਕੇ ਤੁਸੀਂ ਚਾਹ, ਢਾਬੇ ਤੇ ਤੁਸੀਂ ਵੀਹ ਰੁਪਏ ਦੀ ਚਾਹ ਪੀਣੀ ਆ ਯਾਰ।
ਰਮਾਨ ਦੇ ਵੀਰੇ, ਵੀਡੀਓ ਬੰਦ ਕਰ ਪਹਿਲਾਂ, ਵੀਡੀਓ ਬੰਦ ਕਰ ਯਾਰ, ਬੰਦ ਕਰ ਵੀਡੀਓ।
ਰਮਾਲ ਲਾ ਉਹ ਕੀ ਗੰਦ ਪਾਇਆ ਤੁਸੀਂ?
ਰਮਾਨ ਨਹੀਂ ਦਿੰਦਾਗਾ, ਵੀਡੀਓ ਬੰਦ ਕਰੋ।
ਕੀ ਕੀ ਗੱਲ ਹੋਈ ਹੈ ਬਾਈ?
ਮੇਰਾ ਘਰ।
ਇੱਧਰ ਆ, ਵੀਡੀਓ ਬਣਾਈ ਦੀ ਯਾਰ।
ਵੀਡੀਓ ਨਾ ਬਣਾ ਵੀਰੇ, ਗਲਤ ਨਾ ਬੋਲਣਾ।
ਹੈਲੋ, ਗੱਲ ਸੁਣ, ਜ਼ਿਮੀਦਾਰ ਬੰਦੇ ਅਸੀਂ, ਸਾਡਾ ਢਾਬੇ ਦਾ ਨਾਂ ਚੱਲਦਾ ਪੂ- ਪੂਰੇ ਏਰੀਏ 'ਚ, ਠੀਕ ਹੈ ਨਾ? ਜਿਹਨੂੰ ਮਰਜ਼ੀ ਆ ਕੇ ਪੁੱਛ ਲਈ ਤੂੰ। ਤੂੰ ਕੀ ਗੰਦ ਪਾਇਆ ਤੂੰ?
ਤੇ ਢਾਬੇ ਦਾ ਬਈ ਕੋਈ ਵੀ ਆ ਸਕਦੇ, ਚਾਹ ਪੀਣ ਆ ਨਹੀਂ ਸਕਦੇ ਅਸੀਂ?
ਭਰਾਵਾ, ਸਾਡਾ ਢਾਬਾ ਜਸ਼ਨ ਢਾਬਾ ਜਿਹੜਾ ਨਾ, ਤੇ ਪੂਰੇ ਪੰਜਾਬ ਦੇ ਵਿੱਚ ਕੀ ਤੂੰ ਟਰੱਕਾਂ ਵਾਲੇ, ਗੱਡੀਆਂ ਵਾਲੇ ਖੜਦੇ ਆ। ਤੁਸੀਂ ਮੂੰਹ ਬੰਨੇ ਕੇ ਚਾਹ ਪੀਂਦੇ ਹੋ, ਕੀ ਕਾਰਨ ਕੀ ਹੈ? ਮੂੰਹ ਕੇ ਬੰਨੇ ਦੇ?
ਮੇਰਾ ਘਰ ਦਾ ਜੀ, ਇਹਨੂੰ ਇਹਨੂੰ ਨਾਲ ਰੱਖੀ ਬੈਠਾਗਾ।
ਦੱਸ ਦੱਸ, ਚੱਕਰ ਕੀ ਹੈ?
ਦੱਸੋ ਜੀ, ਮੇਰੇ 'ਚ ਕੀ ਕਮੀ ਆ ਗਈ?
ਮੈਨੂੰ ਕਿਹੜਾ ਇਹਨਾਂ ਨੇ ਦੱਸਿਆ ਵੀ ਮੈਂ ਵਿਆਹ ਹੋਇਆਗਾ? ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੁਮਾਰਾਂਗਾ।
ਕੀ ਗੱਲ, ਦੱਸਿਆ ਨੀ ਗਾ ਮੈਂ
ਦੱਸ ਦੱਸ,
ਬਹਿ ਕੇ ਗੱਲ
ਵਿਆਹਿਆਗਾ?
ਇੱਧਰ ਆ,
ਕਰ, ਬਹਿ ਕੇ ਗੱਲ ਕਰ।
ਹੈਂ?
ਸਾਹਮਣੇ ਸਾਹਮਣੇ ਖੜੇ ਆ, ਸਾਹਮਣੇ ਖੜੇ ਆ, ਇੱਥੇ ਇੱਥੇ ਬੈਠ, ਬੈਠ ਦੇ, ਬੈਠ ਦੇ, ਬੈਠ ਦੇ।
ਦੱਸਿਆ ਨੀ ਗਾ ਵਿਆਹਿਆਗਾ ਤੂੰ?
ਬੁੱਢੀ, ਫੋਨ ਆ ਗਿਆ ਤੇਰੇ ਕੋਲੇ? ਫਿਰ ਮੈਂ ਮੈਂ ਲਾਉਂਦਾ ਮੋਟਰਸਾਈਕਲ ਨੂੰ ਫੋਨ। ਇਹ ਫੋਨ ਮੈਂ ਕਰਦਾ। ਬੜਾ ਇੱਥੇ ਬੈਠ, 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 ਬੈਠ ਦੇ। ਹੈਲੋ,
ਬੈਠੀ ਦੇ ਫੱਬ ਕੇ।
ਤੂੰ ਮੇਰੇ ਨਾਲ ਗੱਲ ਕਰ, ਜਿਹੜੀ ਕਰਨੀ ਇਹਦੇ ਨਾਲ ਮੈਂ ਤੇਰਾ ਬੋਲਣਾ, ਠੀਕ ਆ?
ਤੁਸੀਂ ਤਾਂ ਮੈਨੂੰ ਕਹਿੰਦੇ ਮੈਂ ਕੁਮਾਰਾਂਗਾ, ਇਹ ਕੌਣ ਆਂਗੇ? ਇਹ ਕਿੱਥੋਂ ਨਿਕਲੇ ਚੜੇਲ ਜੀ?
ਵਿਆਹੀ ਆਂਦੇ ਨਾਲ ਵਿਆਹ ਕੇ ਆਈਆਂ, ਦੋ ਬੱਚੇ ਆ ਸਾਡੇ।
ਹਾਂ ਜਨਾਬ, ਆਇਓ ਜੀ ਤੇਜ਼ੀ। ਹਾਂ,
ਹੁਣ ਬੱਚੇ ਵੀ ਨਿਕਲੇ।
ਇੱਥੇ ਇੱਥੇ ਰੌਲਾ ਪਿਆ ਹੋਇਆਗਾ।
ਕੋਈ ਨਹੀਂ, ਬੁਲਾਉਣੀ ਆ ਉਹਦੇ ਪੇਕਿਆਂ ਨੂੰ।
ਤੂੰ ਬੁਲਾ ਲੈ ਜਿਹਨੂੰ ਬੁਲਾਉਣਾ ਜਾ ਤੂੰ। ਦੇਖਿਆ ਨੂੰ ਕਹਿੰਦਾ ਤੇਰੇ ਕਿਤੇ ਬੰਬ ਛੱਡ ਦੇਣਗੇ ਤੇਰੇ।
ਬੋਲਦਾ ਦੇ ਕਿਵੇਂ ਆਂਗਾ।
ਗੱਲ ਸੁਣ ਓਏ, ਗੰਦ ਨਹੀਂ ਪਾਉਣਾ, ਬਕਵਾਸ ਨਹੀਂ ਕਰਨਾ ਕੁੜੀ ਨੂੰ। ਤੂੰ ਤੂੰ ਇਹਦਾ ਵਿਆਹ ਨਹੀਂ?
ਤੇਰੇ ਨੂੰ ਕਿ ਬਕਵਾਸ ਨਾ ਕਰੇ, ਬਹਿ ਕੇ ਗੱਲ ਕਰ, ਜਿਹੜੀ ਕਰਨੀ ਮੇਰੇ ਨਾਲ।
ਅਰੇ ਮੈਨੂੰ ਬਕਵਾਸ ਕਰਦਾ ਗਾ ਤੂੰ।
ਅਸੀਂ ਗੱਲ ਜੀ, ਤੂੰ ਇਹਦਾ ਵਿਆਹ ਕਿ ਨਹੀਂ ਵਿਆਹਿਆ?
ਕੀ ਗੱਲ ਹੋ ਗਈ?
ਵਿਆਹ ਨੂੰ ਕਰ, ਮੈਨੂੰ ਬਕਵਾਸ ਨਾ ਕਰ ਪਾਪਾ।
ਕੀ ਗੱਲ ਹੋ ਗਈ?
ਸਰ, ਮੇਰਾ ਘਰ ਦਾ ਹੀ ਇਹਨੂੰ ਲਈ ਬੈਠੇਗਾ ਨਾਲ, ਦੋ ਬੱਚੇ, ਇਹਨੂੰ ਸ਼ਰਮ ਨਹੀਂ ਆਉਂਦੀ ਕਿ ਇਹੋ ਜਿਹਾ ਕੁਝ ਕਰਦਾਗਾ ਇਹ?
ਦੱਸ। ਉਹਨੇ ਇੱਧਰ ਖੜੇ ਯਾਰ, ਇੱਧਰ ਇੱਧਰ ਖੜੋ, ਇੱਧਰ ਖੜੋ। ਆ ਆ ਆ ਦੋਨੇ ਜਣੇ ਆ, ਕਰੋ ਗੱਲ ਇਹਦੇ ਨਾਲ। ਇੱਕ ਆ ਹੈ, ਇੱਕ ਆ ਦੋਨੇ ਜਣੇ ਆ।
ਹਾਂਜੀ ਹਾਂਜੀ।
ਆ ਇਹਦੀ ਘਰ, ਇਹਦਾ ਘਰ ਵਾਲਾ ਹੈ ਤੇ ਇਹ ਵੀ ਜਾ ਕੇ ਲਈ ਇਹਨੂੰ।
ਕੀ ਗੱਲ ਹੈ? ਕੀ ਗੱਲ ਬੀਬੀ?
ਇਹ ਮੈਨੂੰ ਕਹਿੰਦਾ ਸੀ ਮੈਂ ਕੁਮਾਰਾ, ਹੁਣ ਤਾਂ ਇਹਦੇ ਤਾਂ ਦੋ ਬੱਚੇ ਵੀ ਨਿਕਲੇ ਆਏ, ਇਹਨਾਂ ਨੇ ਮੈਨੂੰ ਝੂਠ ਮਾਰਿਆਗਾ।
ਕੀ ਗੱਲ ਹੈ? ਝੂਠ ਬੋਲਿਆ?
ਕੋਈ ਝੂਠ ਨਹੀਂ ਗਈ, ਅਸੀਂ ਬਸ ਇੱਕ ਦੂਜੇ ਨੂੰ ਪਸੰਦ ਕਰਦੇ ਆਂ, ਬਸ ਮੈਂ ਨਾ ਵਿਆਹ ਕਰਾਉਣਾ।
ਭਾਈ, ਕਸੂਰਵਾਰ ਤੁਸੀਂ ਦੋਨੇ ਉਹਨੇ ਹੋ, ਠੀਕ ਹੈ?
ਦੋਨੇ ਹੋ।
ਤੈਨੂੰ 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 ਦੇਣ ਕਿਹਾ ਕੁਆਰਾ ਹੈ, ਤੂੰ ਵੀ ਇਹੀ ਹੈ ਤੇ ਫਿਰ ਤੂੰ ਕਿਉਂ ਨਿਕਲ ਗਈ ਇਹਦੇ ਨਾਲ?
ਹਾਂ, ਮੈਨੂੰ ਐ ਮੇਰੇ ਤਾਂ ਆਪ ਘਰ ਵਾਲਾ ਮੈਨੂੰ ਤੰਗ ਕਰਦਾ ਸੀ, ਮੈਂ ਤਾਂ ਆਈ ਆਂਗੀ।
ਕੀ ਗੱਲ?
ਤੇ ਤੈਨੂੰ ਹੋਰ ਚੱਜ ਦਾ ਬੰਦਾ ਨਹੀਂ ਮਿਲਿਆ ਕੋਈ?
ਵੀਰੇ, ਵੀਡੀਓ ਨਾ ਬਣਾ।
ਕੌਣ
ਚੱਜ ਦਾ ਬੰਦਾ ਨਾ ਮੈਨੂੰ।
ਵੀਡੀਓ ਤਾਂ ਬਣੂਗੀ,
ਕਿਉਂ, ਕੀ ਗੱਲ ਆ?
ਖੜਾ ਹੋ, ਖੜਾ ਹੋ, ਖੜਾ ਹੋ ਜਨਾਬ,
ਸ਼ਰੇਆਮ ਹੋਵੇਂਗਾ ਤੂੰ।
ਆ ਜਾ ਇੱਧਰ ਆ ਓਏ, ਇੱਧਰ ਆ।
ਤੁਹਾਡੇ ਸਾਹਮਣੇ ਬੋਲੀ ਜਾਂਦਾ ਹੈ। ਕਾਹਦੀ ਕਾਹਦੀ ਵੀ ਆ ਪੁਲਿਸ ਹੈ ਹੈ ਕਾਹਦੀ ਵੀ ਆ ਪੁਲਿਸ ਹੈ? ਤੁਹਾਡੇ ਮੂਹਰੇ ਬੋਲੀ ਜਾਂਦਾ ਇਹ।
ਚੱਲ
ਇਹਨੂੰ ਵੀ ਕਰੋ ਜੀ ਕੰਜ- ਅਹ ਕੰਜਰੀ
ਨਹੀਂ, ਉਹਦੇ
ਆ ਇੱਧਰ ਆ ਜਾ,
ਨੂੰ ਅੰਦਰ।
ਨਹੀਂ ਮਾਰ ਸਕਦੇ, ਕੁੜੀ ਦੇ ਨਹੀਂ ਮਾਰ ਸਕਦੇ ਤੂੰ।
ਇੱਧਰ ਆ,
ਅੱਛਾ, ਬੈਠ ਬੈਠ ਬੈਠ, ਥੱਲੇ ਬੈਠ, ਥੱਲੇ ਬੈਠ ਤੂੰ, ਥੱਲੇ ਬੈਠ ਬਈ।
ਬੈਠ ਇੱਥੇ।
ਇਹ ਕੁਰਸੀ ਦਾ ਕਹਿਣੀ ਹੈ, ਦੱਸ।
ਕੀ ਤੂੰ ਜਲੂਸ ਕੱਢਿਆ?
ਤੁਸੀਂ ਵੀਡੀਓ ਬਣਾਓ ਯਾਰ।
ਵੀਰੇ, ਵੀਡੀਓ ਨਾ ਬਣਾਓ, ਵੀਡੀਓ ਨਾ ਬਣਾਓ।
ਕੀ ਜਲੂਸ ਕੱਢਿਆ ਤੂੰ? ਕਿਉਂ ਵਾਲੀ ਲੋੜ
ਇੱਕ ਆ
ਮੈਂ ਤੰਗ ਪਰੇਸ਼ਾਨ ਹੋ ਕੇ ਲੈ ਕੇ ਆਇਆ ਨੂੰ।
ਤੇਰੇ? ਕਿਉਂ? ਉਹ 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 ਕੁੜੀ ਵਾਲੀ ਨਹੀਂ ਵਿਖੀ ਤੇਰੇ ਤੋਂ?
ਤੇ ਤੀਜੇ ਦਿਨ ਪੇਕੀ ਨਹੀਂ, ਤੀਜੇ ਦਿਨ ਪੇਕੀ ਵੱਜਦੀ ਆ। ਇਹ ਮੇਰੀ
ਨਸ਼ੇ ਕਰਦਾ
ਨਹੀਂ ਬਾਈ ਦੀ ਬੇਟੀ।
ਮੈਨੂੰ ਇਹਦੇ ਪੇਕੀ ਆ ਇਹ।
ਜੀ, ਪੇਕੇ ਤਾਂ ਜਾਣਾ ਹੀ ਹੈ, ਦੂਜੇ ਤੀਜੇ ਦਿਨ
ਮੈਨੂੰ ਮੇਰੀ ਇਹਦੇ
ਤੀਜੇ ਦਿਨ ਉਹੀ ਚੱਕ ਲੈਣਾ
ਨਸ਼ੇ ਨੂੰ ਚੱਕ ਕੇ ਆ ਜਾਂਦਾ।
ਪੇਕੀ ਵਈ ਆ, ਤੀਜੇ ਦਿਨ ਪੇਕੀ ਵੱਜਦੀ ਆ ਇਹ।
ਹੈ
ਇਹਦਾ ਮਸਲਾ ਕੀ ਹੈ ਪੇਕੀ ਜਾਂਦਾ
ਤੇ ਤੂੰ?
ਨਸ਼ੇ ਕਿਉਂ ਕਰਦਾ?
ਹੈ?
ਅੱਛਾ, ਉਹ ਪੇਕੀ ਆ ਵੜਦੀ, ਤੂੰ ਇਹਨੂੰ ਲਿਆ।
ਇੱਧਰ ਆਓ, ਇੱਧਰ ਇੱਧਰ ਬੈਠ, ਉੱਥੇ ਉੱਥੇ ਬੈਠ, ਉੱਥੇ ਉੱਥੇ ਬੈਠ, ਉੱਥੇ ਬੈਠ, ਇੱਧਰ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ,
ਤੇ ਮੈਂ ਤਾਂ ਲਿਆਉਣਾ ਹੀ, ਮੈਂ ਤਾਂ ਬੰਦੋਬਸਤ ਕਰਨਾ ਹੈ ਰੋਟੀ ਦਾ। ਮੈਂ ਤਾਂ ਰੋਟੀ ਦਾ ਕਰਨਾ ਹੀ ਹੈ ਪ੍ਰਬੰਧ।
ਆਇਆ।
ਕੁੜੀ ਨਾਲ ਖੜੋ।
ਹਾਂ, ਮੈਂ ਤਾਂ ਰੋਟੀ ਦਾ ਪ੍ਰਬੰਧ ਕਰਨਾ ਹੀ ਆ।